ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਆਪਾਂ ਫੇਰ ਆਏ ਕਿਚਨ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਰੈਪ। ਰੈਪ ਦੇ ਵਿੱਚ ਆਪਾਂ ਬਣਾਵਾਂਗੇ, ਗਲੂਟਨ ਫਰੀ ਹੋਊਗਾ ਤੇ ਵੈਜੀਟੇਰੀਅਨ ਹੋਊਗਾ, ਪਨੀਰ ਦਾ ਆਪਾਂ ਬਣਾਵਾਂਗੇ। ਤੇ ਜੇ ਇਹ ਜਿਹਾ ਨਾ ਤੁਸੀਂ ਕਦੇ ਖਾਧਾ ਹੋਊ ਤੇ ਨਾ ਤੁਸੀਂ ਇਹ ਦੇਖਿਆ ਹੋਣਾ, ਤੇ ਆਜੋ ਮੈਂ ਅੱਜ ਬਣਾਉਂਗੀ ਪਨੀਰ ਦਾ ਰੈਪ ਤੇ ਤੁਹਾਨੂੰ ਚੰਗੀ ਨਿੱਕੀ ਨਿੱਕੀ ਗੱਲ ਸਾਰਾ ਕੁਝ ਦਿਖਾ ਕੇ ਬਣਾਉਂਗੇ। ਤੇ ਆਜੋ ਮੇਰੇ ਨਾਲ ਕਿਚਨ 'ਚ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰੋ ਤੇ ਲਾਈਕ ਕਰ ਦਿਓ ਤੇ ਆਜੋ ਮੇਰੀ ਸਾਰੀ ਵੀਡੀਓ ਨੂੰ ਜ਼ਰੂਰ ਦੇਖਣਾ।
ਸਭ ਤੋਂ ਪਹਿਲਾਂ ਲਈ ਆਪਾਂ ਇੱਕ ਕੌਲੀ, ਕੌਲੀ ਦੇ ਵਿੱਚ ਪਾਏ 3-4 ਚਮਚੇ ਆਪਾਂ ਦਹੀਂ ਦੇ। ਦਹੀਂ ਦੇ ਚਮਚੇ ਪਾ ਕੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਕਿਹੜੇ ਕਿਹੜੇ ਹੈਗੇ ਆ? ਇਹਦੇ ਵਿੱਚ ਹੈਗਾ ਲੂਣ, ਸਾਲਟ, ਇਹ ਹੈਗਾ ਜੀ ਹਲਦੀ, ਇਹ ਹੈਗਾ ਜੀ ਗਰਮ ਮਸਾਲਾ, ਇਹ ਹੈਗਾ ਜੀ ਧਨੀਆ ਪਾਊਡਰ। ਤੇ ਤੁਸੀਂ ਕੋਈ ਵੀ ਮਸਾਲੇ ਜਿਹੜੇ ਤੁਹਾਡੇ ਪਸੰਦ ਹੈਗੇ, ਤੁਸੀਂ ਮਸਾਲੇ ਇਹਦੇ ਵਿੱਚ ਪਾ ਸਕਦੇ ਹੋ। ਜੇ ਕੋਈ ਨਹੀਂ ਵੀ ਹੈਗਾ, ਉਹ ਸਕਿਪ ਵੀ ਕਰ ਸਕਦੇ ਹੋ। ਮੇਰੇ ਕੋਲ ਇਹ ਹੈਗਾ ਭੁੰਨਿਆ ਹੋਇਆ ਜੀਰਾ ਤੇ ਵਿੱਚ ਪਾਉਣੀ ਹੈਗੀ ਆਪਾਂ ਕਾਲੀ ਮਿਰਚ, ਇਹ ਹੈਗੀ ਲਾਲ ਮਿਰਚ। ਤੇ ਲਾਲ ਮਿਰਚ ਤੁਸੀਂ ਪਾਉਣੀ ਚਾਹੁੰਦੇ ਹੋ ਪਾ ਸਕਦੇ ਹੋ, ਹਰੀ ਵੀ ਪਾ ਸਕਦੇ ਹੋ ਕੱਟ ਕੇ, ਪਰ ਮੈਂ ਲਾਲ ਮਿਰਚ ਪਾਈ ਹੈ। ਤੇ ਜੇ ਤੁਸੀਂ ਪਪਰਿਕਾ ਪਾਉਣਾ ਕਲਰ ਦੇਣ ਲਈ, ਪਪਰਿਕਾ ਵੀ ਪਾ ਸਕਦੇ ਹੋ, ਕਾਲੀ ਮਿਰਚ ਵੀ ਪਾ ਸਕਦੇ ਹੋ। ਇਹ ਤੁਹਾਡੇ ਤੇ ਤੁਸੀਂ ਕਿੱਦਾਂ ਦਾ ਫਲੇਵਰ ਲੈਣਾ ਆ। ਤੇ ਇਹ ਮੈਂ ਲਿੱਤਾ ਪਨੀਰ ਤੇ ਇਹਨੂੰ ਮਿਕਸ ਕਰਾਂਗੇ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ, ਸਾਰੇ ਨੂੰ ਇਹ ਪਨੀਰ ਨੂੰ ਮਿਕਸ ਕਰਾਂਗੇ। ਆਪਾਂ ਬਣਾ ਰਹੇ ਹਾਂ ਹੈਲਥੀ ਪਨੀਰ। ਪਨੀਰ ਦੇ ਵਿੱਚ ਆਪਾਂ ਬਣਾਉਣਾ ਹੈਗਾ, ਇਹਦਾ ਸੈਂਡਵਿਚ ਵੀ ਬਣਾ ਸਕਦੇ ਹੋ ਤੇ ਤੁਸੀਂ ਰੈਪ ਵੀ ਬਣਾ ਸਕਦੇ ਹੋ, ਤੁਸੀਂ ਇਹਨੂੰ ਰੋਟੀ ਨਾਲ ਵੀ ਖਾ ਸਕਦੇ ਹੋ। ਤੇ ਤੁਸੀਂ ਇਹ ਜਿਹਾ ਨਾ ਤਾਂ ਕਦੇ ਬਣਾਇਆ ਹੋਣਾ ਤੇ ਨਾ ਤੁਸੀਂ ਖਾਧਾ ਹੋਣਾ, ਤੇ ਤੁਸੀਂ ਇਹ ਮੇਰੇ ਕਹਿਣ ਤੇ ਤੁਸੀਂ ਇਦਾਂ ਦਾ ਈਜ਼ੀ ਜਿਹਾ ਜਿਹੜਾ 10 ਮਿੰਟ ਦੇ ਵਿੱਚ ਬਣ ਜੇ, ਤੁਸੀਂ ਇਹ ਜਿਹਾ ਬਣਾ ਕੇ ਦੇਖਿਓ ਤੇ ਤੁਸੀਂ ਕਹਿਣਾ ਵਾਹ, ਅੱਜ ਤਾਂ ਅਸੀਂ ਤਾਂ ਭੁੱਲ ਹੀ ਗਏ ਇਹ ਜਿਹਾ ਬਣਾਉਣਾ ਹੈ। ਤੇ ਇਹਨੂੰ ਕਰਨਾ ਆਪਾਂ ਚੰਗੀ ਤਰ੍ਹਾਂ ਮਿਕਸ ਤੇ ਇਹਦੇ ਵਿੱਚ ਪੂਰੀਆਂ ਚੀਜ਼ਾਂ ਪਾਉਣੀਆਂ, ਲੂਣ, ਮਿਰਚ, ਮਸਾਲੇ ਜਿਹੜੇ ਵੀ ਜਿਹੜੇ ਜਿਹੜੇ ਤੁਹਾਡੇ ਪਸੰਦ ਆ। ਤੇ ਫਿਰ ਆਪਾਂ ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ ਮਿਕਸ। ਤੇ ਮਿਕਸ ਕਰਨ ਤੋਂ ਬਾਅਦ ਵੀ ਆਪਾਂ ਚੱਲਦੇ ਹਾਂ ਹੁਣ ਦੂਸਰੀ ਸਾਈਡ ਨੂੰ। ਦੂਸਰੀ ਸਾਈਡ ਤੇ ਆਪਾਂ ਬਣਾਉਣ ਲੱਗੇ ਹੈਗੇ ਆ, ਲਵਾਂਗੇ ਇੱਕ ਫਰਾਈ ਪੈਨ। ਇਹ ਮੈਂ ਪਾਤੀ ਵੀ ਟਮਾਟੋ ਪਿਉਰੀ ਪਾਤੀ ਵਿੱਚ ਕਿ ਥੋੜਾ ਜਿਹਾ ਇਹਨੂੰ ਫਲੇਵਰ ਡਿਫਰੈਂਟ ਜਿਹਾ ਆ ਜੇ। ਤੁਹਾਡੀ ਮਰਜ਼ੀ ਹੈ ਜੇ ਤੁਸੀਂ ਫਰੈਸ਼ ਟਮਾਟੋ ਪਾਉਣੇ ਆ ਜਾਂ ਤੁਸੀਂ ਟਮਾਟੋ ਪਿਉਰੀ ਪਾਉਣੇ ਆ, ਤੁਹਾਡੇ ਤੇ ਆ। ਉਹੀ ਤੁਹਾਡੇ ਤੇ ਤੁਸੀਂ ਕਿਹੜੇ ਕਿਹੜੇ ਫਲੇਵਰ ਲੈਣੇ ਜਾਂ ਤੁਸੀਂ ਕਿਹੜੀ ਕਿਹੜੀ ਚੀਜ਼ ਪਾਉਣੀ ਹੈ ਇਹਦੇ ਵਿੱਚ। ਥੋੜਾ ਜਿਹਾ ਮੈਂ ਲਿੱਤਾ ਬਟਰ ਤੇ ਇਹ ਹੈਲਥੀ ਬਣਾ ਰਹੇ ਆ, ਤੁਸੀਂ ਤੇਲ ਵੀ ਪਾ ਸਕਦੇ ਆ, ਦੇਸੀ ਘਿਓ ਵੀ ਪਾ ਸਕਦੇ ਆ। ਮੈਂ ਥੋੜਾ ਜਿਹਾ ਬਟਰ ਲਿੱਤਾ ਹੈ ਤੇ ਵੀ ਟੂ ਮੱਚ ਇਹ 'ਚ ਕੋਈ ਉਹ ਚੀਜ਼ ਆਪਾਂ ਨਹੀਂ ਪਾਉਣੀ ਜਿਹੜੀ ਅਨਹੈਲਥੀ ਹੋਵੇ। ਆਪਾਂ ਹੈਲਥੀ ਰੈਪ ਬਣਾ ਰਹੀ ਹਾਂ, ਹੁਣ ਮੈਂ ਰੈਪ ਬਣਾਉਂਗੀ ਇਹ ਹੈਲਥੀ ਵਾਲਾ।
ਤੇ ਤੁਸੀਂ ਇਹਨੂੰ ਦੇਖੀ ਚੱਲਿਓ ਤੇ ਪੂਰੀ ਵੀਡੀਓ ਦੇਖੋ। ਜੇ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਤੇ ਤੁਹਾਨੂੰ ਮੈਂ ਚੰਗੀ ਤਰ੍ਹਾਂ ਦਿਖਾਉਂਗੀ ਤੇ ਹੌਲੀ ਹੌਲੀ ਕਰਕੇ ਦਿਖਾਉਂਗੀ ਕਿ ਮੈਂ ਇਹਨੂੰ ਬਣਾ ਕਿਵੇਂ ਰਹੀ ਹਾਂ। ਇਹ ਜਿਹੀਆਂ ਸੌਖੀਆਂ ਚੀਜ਼ਾਂ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਆਪਣੇ, ਤੇ ਉਸੇ ਤਰੀਕੇ ਨਾਲ ਆਪਾਂ ਬਣਾ ਰਹੇ ਹਾਂ। ਕੋਈ ਆਪਣੀ ਬਾਹਲੀ ਚੀਜ਼ ਆਪਾਂ ਬਾਹਰੋਂ ਨਹੀਂ ਲੈਣੀ। ਜੇ ਰੈਪ ਤੁਹਾਡੇ ਕੋਲੇ ਨਹੀਂ ਹੈਗਾ ਤਾਂ ਤੁਸੀਂ ਪਤਲੀ ਜਿਹੀ ਇੱਕ ਲੰਬੀ ਜਿਹੀ ਵੱਡੀ ਸਾਰੀ ਰੋਟੀ ਬਣਾ ਸਕਦੇ ਹੋ ਰੈਪ ਦੀ ਜਗ੍ਹਾ ਤੇ, ਠੀਕ ਆ। ਰੋਟੀ ਚ ਵਿੱਚ ਪਾ ਕੇ ਉਹੀ ਚੀਜ਼ ਬਣ ਜਾਂਦੀ। ਇਹ ਹੈਗਾ ਮੇਰੇ ਕੋਲ ਸ਼ਿਮਲਾ ਮਿਰਚ ਤੇ ਮੈਂ ਲਿਆ ਪਿਆਜ਼। ਜੇ ਤੁਹਾਡੇ ਕੋਲ ਹੋਰ ਸ਼ਿਮਲਾ ਮਿਰਚ ਡਿਫਰੈਂਟ ਕਲਰ ਦੀਆਂ ਉਹ ਵੀ ਲੈ ਸਕਦੇ ਹੋ, ਜਾਂ ਤੁਹਾਨੂੰ ਲੱਗਦਾ ਤੁਸੀਂ ਇਹਦੇ ਵਿੱਚ ਕੋਈ ਹੋਰ ਚੀਜ਼, ਤੁਸੀਂ ਆਪਣੀ ਮਨਪਸੰਦ ਵੈਜੀਟੇਬਲ ਕੁਛ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਆਪਾਂ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ ਤੇ ਇਹਨਾਂ ਨੂੰ ਮਤਲਬ ਪ੍ਰੋਪਰ ਨਹੀਂ ਭੁੰਨਣਾ, ਕਿਉਂਕਿ ਆਪਾਂ ਇਹਨੂੰ ਥੋੜ੍ਹੇ ਜਿਹੇ ਕਰੰਚੀ ਨਾਲ ਕਰੰਚੀ ਰੱਖਣੇ ਕਰਕੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਥੋੜ੍ਹਾ ਜਿਹਾ ਭੁੰਨਣਾ ਆ। ਤੇ ਇਹਨੂੰ ਭੁੰਨਣ ਨੂੰ ਥੋੜ੍ਹਾ ਲੱਗ ਜਾਂਦਾ 1 ਮਿੰਟ। ਹੁਣ ਆਪਾਂ ਇਹਨੂੰ ਭੁੰਨਣ ਤੇ ਹੁਣ ਮੈਨੂੰ ਲੱਗਦਾ ਮੈਂ ਲਾ ਰੱਖ ਕੇ ਗੈਸ ਤੇ ਤੇ ਆਪ ਕੰਮ ਕਰ ਰਹੀ ਹਾਂ। ਤੁਹਾਨੂੰ ਪਤਾ ਹੀ ਆ, ਆਪਣੇ ਤੇ ਇੱਕ ਕੰਮ ਛੱਡਦੇ ਆ ਤੇ ਆਪਾਂ ਨਾਲ ਦੋ ਹੋਰ ਕੰਮ ਕਰਨੇ ਹੁੰਦੇ ਆ। ਇਹਨੂੰ ਮੈਂ ਹੌਲੀ ਗੈਸ ਤੇ ਬਣਾ ਰਹੀ ਹਾਂ। ਵੈਸੇ ਇਹ ਨਾਨ ਸਟਿਕ ਫਰਾਈ ਪੈਨ ਮੇਰਾ ਨਾਨ ਸਟਿਕ, ਪਰ ਤੁਹਾਡੇ ਤੇ ਹੈ, ਜੇ ਨਹੀਂ ਵੀ ਹੈ ਤਾਂ ਤੁਸੀਂ ਨੂਨ 'ਚ ਵੀ ਬਣਾ ਸਕਦੇ ਆ। ਤੇ ਜੇ ਤੁਸੀਂ ਹੈਲਥੀ ਬਣਾਉਣਾ ਫਿਰ ਤੁਸੀਂ ਤੇਲ ਘਿਓ ਜੋ ਵੀ ਯੂਜ਼ ਕਰਨਾ ਬਹੁਤ ਥੋੜ੍ਹਾ ਯੂਜ਼ ਕਰਨਾ ਆ। ਬਸ ਇਹਨਾਂ ਨੂੰ ਇੱਦਾਂ ਹੀ ਭੁੰਨਣਾ ਆ, ਕਿਉਂਕਿ ਮੈਂ ਜੀਰਾ ਮੇਰੇ ਕੋਲ ਭੁੱਜਿਆ ਹੋਇਆ ਜੀਰਾ ਸੀ, ਮੈਂ ਉਹ 'ਚ ਪਾ ਲਿਆ। ਜੇ ਤੁਸੀਂ ਜੀਰਾ ਇਹ 'ਚ ਪਾਉਣਾ ਤਾਂ ਇਹ 'ਚ ਵੀ ਪਾ ਸਕਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਤੇ ਤੁਹਾਡੇ ਤੇ ਹੈਗਾ। ਪਰ ਜੇ ਤੁਸੀਂ ਟੂ ਮੱਚ ਚੀਜ਼ੇ ਕਰੋਗੇ ਤਾਂ ਫਿਰ ਉਹ ਮਸਾਲੇ ਜ਼ਿਆਦਾ ਕਰੋ, ਕਈ ਵਾਰ ਟੇਸਟ ਉਹ ਇੰਨਾ ਵਧੀਆ ਨਹੀਂ ਬਣਦਾ। ਜੇ ਤੁਸੀਂ ਨੋਰਮਲ ਜਿਹੇ ਮਸਾਲੇ ਰੱਖ ਕੇ ਬਣਾਓਗੇ ਤਾਂ ਬਹੁਤ ਵਧੀਆ। ਇਹ ਜਿਹੜਾ ਆਪਾਂ ਪਨੀਰ ਭਿਉਂ ਕੇ ਰੱਖਿਆ ਹੋਇਆ ਸੀਗਾ, ਮਿਕਸ ਕਰਕੇ ਰੱਖਿਆ ਸੀ ਦਹੀਂ ਦੇ ਵਿੱਚ ਚੀਜ਼ਾਂ ਮਸਾਲੇ ਪਾ ਕੇ, ਇਹਨੂੰ ਆਪਾਂ ਹੁਣ ਇਹਦੇ ਵਿੱਚ ਪਾਤਾ ਤੇ ਹੁਣ ਇਹਨੂੰ ਮਿਕਸ ਕਰੂੰਗੇ। ਤੇ ਦੂਜੇ ਪਾਸੇ ਮੈਂ ਕੌਲੀ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਹਨੂੰ ਕੌਲੀ ਨੂੰ ਸਾਫ਼ ਕਰਨ ਲਈ ਪਾਣੀ ਪਾ ਕੇ ਤੇ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿੱਦਾਂ ਹਿਲਾਈ ਜਾਣਾ ਹੈ, ਹਿਲਾ ਕੇ ਤੇ ਹੁਣ ਆਪਾਂ ਇਹਨੂੰ ਹੋਰ ਥੋੜ੍ਹੇ ਜਿਹਾ ਚਿਰ 1 ਮਿੰਟ 1.5 ਮਿੰਟ ਲਈ ਹੋਰ ਸੇਕ ਲਵਾਵਾਂਗੇ, ਤਾਂ ਕਿ ਜਿਹੜਾ ਹੁਣ ਇਹਦੇ ਵਿੱਚ ਪਾਣੀ ਪਾਇਆ ਆਪਾਂ ਉਹ ਚੰਗੀ ਤਰ੍ਹਾਂ ਭੁੰਨ ਲਈਏ ਤੇ ਚੰਗੀ ਤਰ੍ਹਾਂ ਇਹ ਸੁੱਕ ਜੇ, ਹੈ ਨਾ। ਇਹਨੂੰ ਆਪਾਂ ਸੁਕਾ ਕੇ ਚੰਗੀ ਤਰ੍ਹਾਂ, ਤੇ ਆਹ ਮੇਰੇ ਕੋਲੇ ਪਾਲਕ ਸੀਗੀ, ਪਰ ਤੁਹਾਡੀ ਇਹ ਆਪਣੀ ਮਰਜ਼ੀ ਹੈ, ਪਾਲਕ ਹੈਗੀ ਹੈ ਤੁਸੀਂ ਪਾਉਣੀ ਹੈ ਤਾਂ ਪਾਓ, ਨਹੀਂ ਪਾਉਣੀ ਨਾ ਵੀ ਪਾ ਸਕਦੇ ਹੋ। ਇਹ ਤਾਂ ਮੇਰੇ ਕੋਲ ਪਈ ਸੀ ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਹੋਰ ਪਾਲਕ ਪਾ ਦਿੰਦੇ ਹਾਂ। ਇਹ ਹੈਗਾ ਮੈਂ ਲਿੱਤਾ ਹੋਇਆ ਜਿਹੜਾ ਰੈਪ ਹੁੰਦਾ ਉਹ, ਜੇ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਰੋਟੀ ਬਣਾ ਸਕਦੇ ਹੋ, ਪਤਲੀ ਜਿਹੀ ਵੱਡੀ ਸਾਰੀ ਰੋਟੀ ਬਣਾ ਲਓ। ਇਹਦੇ ਵਿੱਚ ਮੈਂ ਕੋਈ ਕੁਛ ਨਹੀਂ ਸੋਸ ਨਹੀਂ ਲਾਇਆ, ਕੁਛ ਨਹੀਂ ਲਾਇਆ। ਤੁਸੀਂ ਸੋਸ ਲਾਉਣਾ ਜਿਵੇਂ ਚਟਨੀ ਲਾਉਣੀ ਉਹ ਲਾ ਸਕਦੇ ਆ, ਜਿਵੇਂ ਪੁਦੀਨੇ ਦੀ ਚਟਨੀ ਬਣਾਈ ਹੈ, ਕੋਈ ਵੀ ਚਟਨੀ ਬਣਾਈ ਹੋਵੇ ਤੁਸੀਂ ਲਾ ਸਕਦੇ ਹੋ। ਟਮਾਟੋ ਕੈਚਅਪ ਵੀ ਲਾ ਸਕਦੇ ਹੋ। ਜੇ ਤੁਸੀਂ ਨੋਰਮਲ ਬਣਾਉਣੇ, ਜੇ ਮੈਂ ਕੈਲਰੀ ਦੇ ਹਿਸਾਬ ਨਾਲ ਬਣਾਉਣੇ ਫਿਰ ਤੁਸੀਂ ਇੱਦਾਂ ਮੇਰੇ ਵਾਂਗੂ ਬਣਾਉਂਗੇ।
ਤੇ ਆਹ ਦੇਖ ਲਓ ਜੀ, ਆਪਾਂ ਇਹਨੂੰ ਬਸ ਇਹਦੇ ਉੱਤੇ ਪਾਇਆ ਗਰਮ ਗਰਮ ਤੇ ਇਹਨੂੰ ਆਪਾਂ ਕੀਤਾ ਰੋਲ। ਤੇ ਇੰਨਾ ਇਹ ਟੇਸਟੀ ਬਣਦਾ, ਇੰਨਾ ਟੇਸਟੀ ਬਣਦਾ, ਤੁਸੀਂ ਭੁੱਲ ਜਾਓਗੇ ਕਿ ਇਹੋ ਜਿਹਾ ਅਸੀਂ ਖਾਧਾ ਕਿਉਂ ਨਹੀਂ ਤੇ ਕਿਉਂ ਨਹੀਂ ਬਣਾਇਆ। ਨਾਲੇ ਘਰੇ ਆ, ਨਾਲੇ ਤੁਹਾਡੇ ਸਾਹਮਣੇ ਆ। ਇਹਦੇ 'ਚ ਹੈਲਥੀ ਹੈਗਾ, ਇਹ 'ਚ ਹੈਗੇ ਆ ਪਨੀਰ ਹੈਗਾ, ਪ੍ਰੋਟੀਨ ਹੈਗੇ ਆ ਤੇ ਨਾਲ ਇਹਦੇ ਹੈਗੇ ਆ। ਆ ਦੇਖੋ ਜੀ, ਹੁਣ ਆਪਾਂ ਨਾ ਇਹ ਹੈਲਥੀ, ਫੁੱਲ ਆਫ ਹੈਲਥੀ ਆ, ਕੋਈ ਇਹੋ ਜਿਹੀ ਚੀਜ਼ ਇਹਦੇ ਵਿੱਚ ਆਪਾਂ ਪਾਈ ਨਹੀਂ। ਹੋਪ ਤੁਹਾਨੂੰ ਇਹ ਤੁਹਾਡੇ ਪਸੰਦ ਆਏਗਾ ਤਾਂ ਤੁਸੀਂ ਜ਼ਰੂਰ ਬਣਾ ਕੇ ਖਾਓਗੇ। ਸੌਖਾ, ਨਾਲੇ ਇਹ 10 ਮਿੰਟਾਂ ਦੇ ਵਿੱਚ ਬਣਨ ਵਾਲਾ ਇਹ ਹੈਗਾ ਪਨੀਰ ਟਿੱਕਾ ਜੇ ਕਿਤੇ ਕਹਦੀ ਜਾਂ ਪਨੀਰ ਰੈਪ ਕਹਿ ਦਈਏ। ਤੇ ਅੱਜ ਦਾ ਬਲੌਗ ਆਪਣਾ ਇੱਥੇ।